ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੇ ਬਾਈਕਾਟ ਦੀ ਚਰਚਾ ਹੈ। ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘਾਂ ਨੇ ਪ੍ਰਵਾਸੀਆਂ ਦੀ ਰੇਹੜੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮੌਕੇ ਤੇ ਹੀ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਜੁਰਮ ਕਰੇਗਾ ਤਾਂ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਵੀਰ ਸਿੰਘ, ਸੁਲਤਾਨਪੁਰ ਲੋਧੀ ਦਾ ਮਸਲਾ, ਸੁਲਤਾਨਪੁਰ ਲੋਧੀ ਦਾ ਵਸਨੀਕ ਆ ਮੈਂ ਜੀ। ਪੰਜਾਬੀਆਂ ਦੀਆਂ ਰੇਹੜੀਆਂ ਲੱਗਣ ਤੋਂ ਪ੍ਰਵਾਸੀ ਨਾ ਕਰਦੇ ਸੀਗੇ, ਪ੍ਰਵਾਸੀ ਉਹਦੇ ਨਾਲ ਜਿਹਦੇ ਵੀ ਵੀਰ ਨਾਲ ਪੰਜਾਬੀ ਦੀ ਰੇਹੜੀ ਲੱਗੀ, ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਅੱਜ ਵੀ ਅੱਜ ਸੁਲਤਾਨਪੁਰ ਦੇ ਵਿੱਚ ਬੜੇ ਸਿੰਘ ਇਕੱਠੇ ਹੋ ਰਹੇ ਆ। ਸਾਰਿਆਂ ਨੇ ਇਹਨਾਂ ਦੀਆਂ ਰੇਹੜੀਆਂ ਪ੍ਰਵਾਸੀਆਂ ਦੀਆਂ ਚੁਕਾਈਆਂ, ਜਦ ਕਿ ਪੁਲਿਸ ਆ ਗਈ, ਉਹਨਾਂ ਨੇ ਫਿਰ ਰੇਹੜੀਆਂ ਲਾ ਲਈਆਂ। ਉੱਤੋਂ ਪੁਲਿਸ ਵਾਲੇ ਕਹਿ ਰਹੇ ਆ ਜਿਹੜਾ ਕ੍ਰਿਮੀਨਲ ਆਊਗਾ ਉਹਨੂੰ ਫੜਾਂਗੇ ਜੀ। ਕੀ ਗੱਲ, ਜਿਨ੍ਹਾਂ ਨੇ ਰੇਪ ਕੀਤਾ ਉਹ ਪਹਿਲਾਂ ਕ੍ਰਿਮੀਨਲ ਸੀਗੇ? ਅੱਜ ਦੇ ਦਿਨ ਚਾਰ ਸਾਲ ਦੀ ਬੱਚੀ ਲੁਧਿਆਣੇ ਜਿਹੜਾ ਰੇਪ ਹੋਇਆ, ਉਹ ਕ੍ਰਿਮੀਨਲ ਸੀ ਪਹਿਲਾਂ? ਇਹ ਕਹਿੰਦੇ ਆ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਪ੍ਰਸ਼ਾਸਨ ਇਹ ਕਹਿ ਰਿਹਾ ਸਾਡਾ ਵੀ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਅੱਜ ਦੇ ਸਮੇਂ 'ਚ ਜਿਹੜੇ ਇੱਥੇ ਦੇਖ ਰਹੇ ਇਹਨਾਂ 'ਚ ਹੈ ਕੋਈ ਕ੍ਰਿਮੀਨਲ? ਕੱਲ੍ਹ ਦਾ ਕੀ ਪਤਾ ਕੀ ਕਰ ਦੇਣਗੇ। ਸਭ ਤੋਂ ਜ਼ਿਆਦਾ ਕੰਮ ਭਈਆਂ ਦਾ। ਜਦੋਂ ਪਹਿਲਾਂ ਮੁੰਡਾ ਉਹਨੂੰ ਮਾਰਿਆ ਕਿੰਨੇ ਬੁਰੇ ਤਰੀਕੇ ਨਾਲ, ਫਿਰ ਇਹਨਾਂ ਨੇ ਕੇਸ ਉਹਨਾਂ ਰੇਪ ਕਰਕੇ।
ਪਤਾ ਲੱਗਾ ਸੀ ਕਿ ਇੱਥੇ ਕੁਝ ਨਿਹੰਗ ਸਿੰਘ ਆਪਣੀ ਕੋਈ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾ ਰਹੇ ਸੀ, ਪਰ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਜਦੋਂ ਤੁਸੀਂ ਐਸਐਚਓ ਸਾਹਿਬ ਨੂੰ ਆਣ ਕੇ ਦਰਖਾਸਤ ਦਿਓ, ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਦਾ ਕੋਈ ਜੁਰਮ ਬਣਦਾ ਹੋ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਐਸਐਚਓ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਤੇ ਉਹਨਾਂ ਨੇ ਵੀ ਇਹੀ ਆਖਿਆ ਵੀ ਨਿਹੰਗ ਸਿੰਘਾਂ ਨੂੰ ਕਹੋ ਵੀ ਆਣ ਕੇ ਸਾਨੂੰ ਮਿਲਣ।
ਜ਼ਿਕਰਯੋਗ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਹਰਵੀਰ ਸਿੰਘ ਦੇ ਨਾਲ ਦੁਸ਼ਕਰਮ ਹੈ ਜਿਹੜਾ ਉਹ ਕੀਤਾ ਗਿਆ। ਅਗਵਾ ਕਰਨ ਤੋਂ ਬਾਅਦ ਕੀਤੀ ਗਈ ਇਸ ਘਟਨਾ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਰੋਸ ਦੇ ਵਜੋਂ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੇ ਬਾਈਕਾਟ ਦੀ ਚਰਚਾ ਹੈ। ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘਾਂ ਨੇ ਪ੍ਰਵਾਸੀਆਂ ਦੀ ਰੇਹੜੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮੌਕੇ ਤੇ ਹੀ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਜੁਰਮ ਕਰੇਗਾ ਤਾਂ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਵੀਰ ਸਿੰਘ, ਸੁਲਤਾਨਪੁਰ ਲੋਧੀ ਦਾ ਮਸਲਾ, ਸੁਲਤਾਨਪੁਰ ਲੋਧੀ ਦਾ ਵਸਨੀਕ ਆ ਮੈਂ ਜੀ। ਪੰਜਾਬੀਆਂ ਦੀਆਂ ਰੇਹੜੀਆਂ ਲੱਗਣ ਤੋਂ ਪ੍ਰਵਾਸੀ ਨਾ ਕਰਦੇ ਸੀਗੇ, ਪ੍ਰਵਾਸੀ ਉਹਦੇ ਨਾਲ ਜਿਹਦੇ ਵੀ ਵੀਰ ਨਾਲ ਪੰਜਾਬੀ ਦੀ ਰੇਹੜੀ ਲੱਗੀ, ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਅੱਜ ਵੀ ਅੱਜ ਸੁਲਤਾਨਪੁਰ ਦੇ ਵਿੱਚ ਬੜੇ ਸਿੰਘ ਇਕੱਠੇ ਹੋ ਰਹੇ ਆ। ਸਾਰਿਆਂ ਨੇ ਇਹਨਾਂ ਦੀਆਂ ਰੇਹੜੀਆਂ ਪ੍ਰਵਾਸੀਆਂ ਦੀਆਂ ਚੁਕਾਈਆਂ, ਜਦ ਕਿ ਪੁਲਿਸ ਆ ਗਈ, ਉਹਨਾਂ ਨੇ ਫਿਰ ਰੇਹੜੀਆਂ ਲਾ ਲਈਆਂ। ਉੱਤੋਂ ਪੁਲਿਸ ਵਾਲੇ ਕਹਿ ਰਹੇ ਆ ਜਿਹੜਾ ਕ੍ਰਿਮੀਨਲ ਆਊਗਾ ਉਹਨੂੰ ਫੜਾਂਗੇ ਜੀ। ਕੀ ਗੱਲ, ਜਿਨ੍ਹਾਂ ਨੇ ਰੇਪ ਕੀਤਾ ਉਹ ਪਹਿਲਾਂ ਕ੍ਰਿਮੀਨਲ ਸੀਗੇ? ਅੱਜ ਦੇ ਦਿਨ ਚਾਰ ਸਾਲ ਦੀ ਬੱਚੀ ਲੁਧਿਆਣੇ ਜਿਹੜਾ ਰੇਪ ਹੋਇਆ, ਉਹ ਕ੍ਰਿਮੀਨਲ ਸੀ ਪਹਿਲਾਂ? ਇਹ ਕਹਿੰਦੇ ਆ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਪ੍ਰਸ਼ਾਸਨ ਇਹ ਕਹਿ ਰਿਹਾ ਸਾਡਾ ਵੀ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਅੱਜ ਦੇ ਸਮੇਂ 'ਚ ਜਿਹੜੇ ਇੱਥੇ ਦੇਖ ਰਹੇ ਇਹਨਾਂ 'ਚ ਹੈ ਕੋਈ ਕ੍ਰਿਮੀਨਲ? ਕੱਲ੍ਹ ਦਾ ਕੀ ਪਤਾ ਕੀ ਕਰ ਦੇਣਗੇ। ਸਭ ਤੋਂ ਜ਼ਿਆਦਾ ਕੰਮ ਭਈਆਂ ਦਾ। ਜਦੋਂ ਪਹਿਲਾਂ ਮੁੰਡਾ ਉਹਨੂੰ ਮਾਰਿਆ ਕਿੰਨੇ ਬੁਰੇ ਤਰੀਕੇ ਨਾਲ, ਫਿਰ ਇਹਨਾਂ ਨੇ ਕੇਸ ਉਹਨਾਂ ਰੇਪ ਕਰਕੇ।
ਪਤਾ ਲੱਗਾ ਸੀ ਕਿ ਇੱਥੇ ਕੁਝ ਨਿਹੰਗ ਸਿੰਘ ਆਪਣੀ ਕੋਈ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾ ਰਹੇ ਸੀ, ਪਰ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਜਦੋਂ ਤੁਸੀਂ ਐਸਐਚਓ ਸਾਹਿਬ ਨੂੰ ਆਣ ਕੇ ਦਰਖਾਸਤ ਦਿਓ, ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਦਾ ਕੋਈ ਜੁਰਮ ਬਣਦਾ ਹੋ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਐਸਐਚਓ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਤੇ ਉਹਨਾਂ ਨੇ ਵੀ ਇਹੀ ਆਖਿਆ ਵੀ ਨਿਹੰਗ ਸਿੰਘਾਂ ਨੂੰ ਕਹੋ ਵੀ ਆਣ ਕੇ ਸਾਨੂੰ ਮਿਲਣ।
ਜ਼ਿਕਰਯੋਗ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਹਰਵੀਰ ਸਿੰਘ ਦੇ ਨਾਲ ਦੁਸ਼ਕਰਮ ਹੈ ਜਿਹੜਾ ਉਹ ਕੀਤਾ ਗਿਆ। ਅਗਵਾ ਕਰਨ ਤੋਂ ਬਾਅਦ ਕੀਤੀ ਗਈ ਇਸ ਘਟਨਾ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਰੋਸ ਦੇ ਵਜੋਂ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੇ ਬਾਈਕਾਟ ਦੀ ਚਰਚਾ ਹੈ। ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘਾਂ ਨੇ ਪ੍ਰਵਾਸੀਆਂ ਦੀ ਰੇਹੜੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮੌਕੇ ਤੇ ਹੀ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਜੁਰਮ ਕਰੇਗਾ ਤਾਂ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਵੀਰ ਸਿੰਘ, ਸੁਲਤਾਨਪੁਰ ਲੋਧੀ ਦਾ ਮਸਲਾ, ਸੁਲਤਾਨਪੁਰ ਲੋਧੀ ਦਾ ਵਸਨੀਕ ਆ ਮੈਂ ਜੀ। ਪੰਜਾਬੀਆਂ ਦੀਆਂ ਰੇਹੜੀਆਂ ਲੱਗਣ ਤੋਂ ਪ੍ਰਵਾਸੀ ਨਾ ਕਰਦੇ ਸੀਗੇ, ਪ੍ਰਵਾਸੀ ਉਹਦੇ ਨਾਲ ਜਿਹਦੇ ਵੀ ਵੀਰ ਨਾਲ ਪੰਜਾਬੀ ਦੀ ਰੇਹੜੀ ਲੱਗੀ, ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਅੱਜ ਵੀ ਅੱਜ ਸੁਲਤਾਨਪੁਰ ਦੇ ਵਿੱਚ ਬੜੇ ਸਿੰਘ ਇਕੱਠੇ ਹੋ ਰਹੇ ਆ। ਸਾਰਿਆਂ ਨੇ ਇਹਨਾਂ ਦੀਆਂ ਰੇਹੜੀਆਂ ਪ੍ਰਵਾਸੀਆਂ ਦੀਆਂ ਜਗਾਈਆਂ, ਜਦ ਕਿ ਪੁਲਿਸ ਆ ਗਈ, ਉਹਨਾਂ ਨੇ ਫਿਰ ਰੇਹੜੀਆਂ ਲਾ ਲਈਆਂ। ਉੱਤੋਂ ਪੁਲਿਸ ਵਾਲੇ ਕਹਿ ਰਹੇ ਆ ਜਿਹੜਾ ਕ੍ਰਿਮੀਨਲ ਆਊਗਾ ਉਹਨੂੰ ਫੜਾਂਗੇ ਜੀ। ਕੀ ਗੱਲ, ਜਿਨ੍ਹਾਂ ਨੇ ਰੇਪ ਕੀਤਾ ਉਹ ਪਹਿਲਾਂ ਕ੍ਰਿਮੀਨਲ ਸੀਗੇ? ਅੱਜ ਦੇ ਦਿਨ ਚਾਰ ਸਾਲ ਦੀ ਬੱਚੀ ਲੁਧਿਆਣੇ ਜਿਹੜਾ ਰੇਪ ਹੋਇਆ, ਉਹ ਕ੍ਰਿਮੀਨਲ ਸੀ ਪਹਿਲਾਂ? ਇਹ ਕਹਿੰਦੇ ਆ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਪ੍ਰਸ਼ਾਸਨ ਇਹ ਕਹਿ ਰਿਹਾ ਸਾਡਾ ਵੀ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਅੱਜ ਦੇ ਸਮੇਂ 'ਚ ਜਿਹੜੇ ਇੱਥੇ ਦੇਖ ਰਹੇ ਇਹਨਾਂ 'ਚ ਹੈ ਕੋਈ ਕ੍ਰਿਮੀਨਲ? ਕੱਲ੍ਹ ਦਾ ਕੀ ਪਤਾ ਕੀ ਕਰ ਦੇਣਗੇ। ਸਭ ਤੋਂ ਜ਼ਿਆਦਾ ਕੰਮ ਭਈਆਂ ਦਾ। ਜਦੋਂ ਪਹਿਲਾਂ ਮੁੰਡਾ ਉਹਨੂੰ ਮਾਰਿਆ ਕਿੰਨੇ ਬੁਰੇ ਤਰੀਕੇ ਨਾਲ, ਫਿਰ ਇਹਨਾਂ ਨੇ ਕੇਸ ਉਹਨਾਂ ਰੇਪ ਕਰਕੇ।
ਪਤਾ ਲੱਗਾ ਸੀ ਕਿ ਇੱਥੇ ਕੁਝ ਨਿਹੰਗ ਸਿੰਘ ਆਪਣੀ ਕੋਈ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾ ਰਹੇ ਸੀ, ਪਰ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਜਦੋਂ ਤੁਸੀਂ ਐਸਐਚਓ ਸਾਹਿਬ ਨੂੰ ਆਣ ਕੇ ਦਰਖਾਸਤ ਦਿਓ, ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਦਾ ਕੋਈ ਜੁਰਮ ਬਣਦਾ ਹੋ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਐਸਐਚਓ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਤੇ ਉਹਨਾਂ ਨੇ ਵੀ ਇਹੀ ਆਖਿਆ ਵੀ ਨਿਹੰਗ ਸਿੰਘਾਂ ਨੂੰ ਕਹੋ ਵੀ ਆਣ ਕੇ ਸਾਨੂੰ ਮਿਲਣ।
ਜ਼ਿਕਰਯੋਗ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਹਰਵੀਰ ਸਿੰਘ ਦੇ ਨਾਲ ਦੁਸ਼ਕਰਮ ਹੈ ਜਿਹੜਾ ਉਹ ਕੀਤਾ ਗਿਆ। ਅਗਵਾ ਕਰਨ ਤੋਂ ਬਾਅਦ ਕੀਤੀ ਗਈ ਇਸ ਘਟਨਾ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਰੋਸ ਦੇ ਵਜੋਂ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੇ ਬਾਈਕਾਟ ਦੀ ਚਰਚਾ ਹੈ। ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘਾਂ ਨੇ ਪ੍ਰਵਾਸੀਆਂ ਦੀ ਰੇਹੜੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮੌਕੇ ਤੇ ਹੀ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਜੁਰਮ ਕਰੇਗਾ ਤਾਂ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਵੀਰ ਸਿੰਘ, ਸੁਲਤਾਨਪੁਰ ਲੋਧੀ ਦਾ ਮਸਲਾ, ਸੁਲਤਾਨਪੁਰ ਲੋਧੀ ਦਾ ਵਸਨੀਕ ਆ ਮੈਂ ਜੀ।
ਪੰਜਾਬੀਆਂ ਦੀਆਂ ਰੇਹੜੀਆਂ ਲੱਗਣ ਤੋਂ ਪ੍ਰਵਾਸੀ ਨਾ ਕਰਦੇ ਸੀਗੇ, ਪ੍ਰਵਾਸੀ ਉਹਦੇ ਨਾਲ ਜਿਹਦੇ ਵੀ ਵੀਰ ਨਾਲ ਪੰਜਾਬੀ ਦੀ ਰੇਹੜੀ ਲੱਗੀ, ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਅੱਜ ਵੀ ਅੱਜ ਸੁਲਤਾਨਪੁਰ ਦੇ ਵਿੱਚ ਬੜੇ ਸਿੰਘ ਇਕੱਠੇ ਹੋ ਰਹੇ ਆ। ਸਾਰਿਆਂ ਨੇ ਇਹਨਾਂ ਦੀਆਂ ਰੇਹੜੀਆਂ ਪ੍ਰਵਾਸੀਆਂ ਦੀਆਂ ਜਗਾਈਆਂ, ਜਦ ਕਿ ਪੁਲਿਸ ਆ ਗਈ, ਉਹਨਾਂ ਨੇ ਫਿਰ ਰੇਹੜੀਆਂ ਲਾ ਲਈਆਂ। ਉੱਤੋਂ ਪੁਲਿਸ ਵਾਲੇ ਕਹਿ ਰਹੇ ਆ ਜਿਹੜਾ ਕ੍ਰਿਮੀਨਲ ਆਊਗਾ ਉਹਨੂੰ ਫੜਾਂਗੇ ਜੀ। ਕੀ ਗੱਲ, ਜਿਨ੍ਹਾਂ ਨੇ ਰੇਪ ਕੀਤਾ ਉਹ ਪਹਿਲਾਂ ਕ੍ਰਿਮੀਨਲ ਸੀਗੇ? ਅੱਜ ਦੇ ਦਿਨ ਚਾਰ ਸਾਲ ਦੀ ਬੱਚੀ ਲੁਧਿਆਣੇ ਜਿਹੜਾ ਰੇਪ ਹੋਇਆ, ਉਹ ਕ੍ਰਿਮੀਨਲ ਸੀ ਪਹਿਲਾਂ? ਇਹ ਕਹਿੰਦੇ ਆ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਪ੍ਰਸ਼ਾਸਨ ਇਹ ਕਹਿ ਰਿਹਾ ਸਾਡਾ ਵੀ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਅੱਜ ਦੇ ਸਮੇਂ 'ਚ ਜਿਹੜੇ ਇੱਥੇ ਦੇਖ ਰਹੇ ਇਹਨਾਂ 'ਚ ਹੈ ਕੋਈ ਕ੍ਰਿਮੀਨਲ? ਕੱਲ੍ਹ ਦਾ ਕੀ ਪਤਾ ਕੀ ਕਰ ਦੇਣਗੇ। ਸਭ ਤੋਂ ਜ਼ਿਆਦਾ ਕੰਮ ਭਈਆਂ ਦਾ, ਜਦੋਂ ਪਹਿਲਾਂ ਮੁੰਡਾ ਉਹਨੂੰ ਮਾਰਿਆ ਕਿੰਨੇ ਬੁਰੇ ਤਰੀਕੇ ਨਾਲ, ਫਿਰ ਇਹਨਾਂ ਨੇ ਕੇਸ ਉਹਨਾਂ ਰੇਪ ਕਰਕੇ।
ਪਤਾ ਲੱਗਾ ਸੀ ਕਿ ਇੱਥੇ ਕੁਝ ਨਿਹੰਗ ਸਿੰਘ ਆਪਣੀ ਕੋਈ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾ ਰਹੇ ਸੀ, ਪਰ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਜਦੋਂ ਤੁਸੀਂ ਐਸਐਚਓ ਸਾਹਿਬ ਨੂੰ ਆਣ ਕੇ ਦਰਖਾਸਤ ਦਿਓ, ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਦਾ ਕੋਈ ਜੁਰਮ ਬਣਦਾ ਹੋ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਐਸਐਚਓ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਤੇ ਉਹਨਾਂ ਨੇ ਵੀ ਇਹੀ ਆਖਿਆ ਵੀ ਨਿਹੰਗ ਸਿੰਘਾਂ ਨੂੰ ਕਹੋ ਵੀ ਆਣ ਕੇ ਸਾਨੂੰ ਮਿਲਣ।
ਜ਼ਿਕਰਯੋਗ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਹਰਵੀਰ ਸਿੰਘ ਦੇ ਨਾਲ ਦੁਸ਼ਕਰਮ ਹੈ ਜਿਹੜਾ ਉਹ ਕੀਤਾ ਗਿਆ। ਅਗਵਾ ਕਰਨ ਤੋਂ ਬਾਅਦ ਕੀਤੀ ਗਈ ਇਸ ਘਟਨਾ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਰੋਸ ਦੇ ਵਜੋਂ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਖਾਸ ਕਰਕੇ ਪ੍ਰਵਾਸੀ ਮਜ਼ਦੂਰਾਂ ਦੇ ਬਾਈਕਾਟ ਦੀ ਚਰਚਾ ਹੈ। ਹੁਣ ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗ ਸਿੰਘਾਂ ਨੇ ਪ੍ਰਵਾਸੀਆਂ ਦੀ ਰੇਹੜੀ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਮੌਕੇ ਤੇ ਹੀ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਜ਼ੁਰਮ ਕਰੇਗਾ ਤਾਂ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨਵੀਰ ਸਿੰਘ, ਸੁਲਤਾਨਪੁਰ ਲੋਧੀ ਦਾ ਮਸਲਾ, ਸੁਲਤਾਨਪੁਰ ਲੋਧੀ ਦਾ ਵਸਨੀਕ ਆ ਮੈਂ ਜੀ। ਪੰਜਾਬੀਆਂ ਦੀਆਂ ਰੇਹੜੀਆਂ ਲੱਗਣ ਤੋਂ ਪ੍ਰਵਾਸੀ ਨਾ ਕਰਦੇ ਸੀਗੇ, ਪ੍ਰਵਾਸੀ ਉਹਦੇ ਨਾਲ ਜਿਹਦੇ ਵੀ ਵੀਰ ਨਾਲ ਪੰਜਾਬੀ ਦੀ ਰੇਹੜੀ ਲੱਗੀ, ਉਸ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਆ, ਅੱਜ ਵੀ ਅੱਜ ਸੁਲਤਾਨਪੁਰ ਦੇ ਵਿੱਚ ਬੜੇ ਸਿੰਘ ਇਕੱਠੇ ਹੋ ਰਹੇ ਆ। ਸਾਰਿਆਂ ਨੇ ਇਹਨਾਂ ਦੀਆਂ ਰੇਹੜੀਆਂ ਪ੍ਰਵਾਸੀਆਂ ਦੀਆਂ ਜਗਾਈਆਂ, ਜਦ ਕਿ ਪੁਲਿਸ ਆ ਗਈ, ਉਹਨਾਂ ਨੇ ਫਿਰ ਰੇਹੜੀਆਂ ਲਾ ਲਈਆਂ। ਉੱਤੋਂ ਪੁਲਿਸ ਵਾਲੇ ਕਹਿ ਰਹੇ ਆ ਜਿਹੜਾ ਕ੍ਰਿਮੀਨਲ ਆਊਗਾ ਉਹਨੂੰ ਫੜਾਂਗੇ ਜੀ। ਕੀ ਗੱਲ, ਜਿਨ੍ਹਾਂ ਨੇ ਰੇਪ ਕੀਤਾ ਉਹ ਪਹਿਲਾਂ ਕ੍ਰਿਮੀਨਲ ਸੀਗੇ? ਅੱਜ ਦੇ ਦਿਨ ਚਾਰ ਸਾਲ ਦੀ ਬੱਚੀ ਲੁਧਿਆਣੇ ਜਿਹੜਾ ਰੇਪ ਹੋਇਆ, ਉਹ ਕ੍ਰਿਮੀਨਲ ਸੀ ਪਹਿਲਾਂ? ਇਹ ਕਹਿੰਦੇ ਆ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਪ੍ਰਸ਼ਾਸਨ ਇਹ ਕਹਿ ਰਿਹਾ ਸਾਡਾ ਵੀ ਜਿਹੜੇ ਕ੍ਰਿਮੀਨਲ ਹੋਣਗੇ ਉਹਨਾਂ ਨੂੰ ਫੜਾਂਗੇ। ਅੱਜ ਦੇ ਸਮੇਂ 'ਚ ਜਿਹੜੇ ਇੱਥੇ ਦੇਖ ਰਹੇ ਇਹਨਾਂ 'ਚ ਹੈ ਕੋਈ ਕ੍ਰਿਮੀਨਲ? ਕੱਲ੍ਹ ਦਾ ਕੀ ਪਤਾ ਕੀ ਕਰ ਦੇਣਗੇ। ਸਭ ਤੋਂ ਜ਼ਿਆਦਾ ਕੰਮ ਭਈਆਂ ਦਾ, ਜਦੋਂ ਪਹਿਲਾਂ ਮੁੰਡਾ ਉਹਨੂੰ ਮਾਰਿਆ ਕਿੰਨੇ ਬੁਰੇ ਤਰੀਕੇ ਨਾਲ, ਫਿਰ ਇਹਨਾਂ ਨੇ ਕੇਸ ਉਹਨਾਂ ਰੇਪ ਕਰਕੇ।
ਪਤਾ ਲੱਗਾ ਸੀ ਕਿ ਇੱਥੇ ਕੁਝ ਨਿਹੰਗ ਸਿੰਘ ਆਪਣੀ ਕੋਈ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾ ਰਹੇ ਸੀ, ਪਰ ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਜਦੋਂ ਤੁਸੀਂ ਐਸਐਚਓ ਸਾਹਿਬ ਨੂੰ ਆਣ ਕੇ ਦਰਖਾਸਤ ਦਿਓ, ਜੇ ਕੋਈ ਬੰਦਾ ਕ੍ਰਿਮੀਨਲ ਹੈਗਾ ਜਾਂ ਜੇ ਕੋਈ ਬੰਦਾ ਤਾਂ ਕੋਈ ਜੁਰਮ ਬਣਦਾ ਹੋਊ, ਉਹ ਤੇ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਬਾਕੀ ਐਸਐਚਓ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਤੇ ਉਹਨਾਂ ਨੇ ਵੀ ਇਹੀ ਆਖਿਆ ਵੀ ਨਿਹੰਗ ਸਿੰਘਾਂ ਨੂੰ ਕਹੋ ਵੀ ਆਣ ਕੇ ਸਾਨੂੰ ਮਿਲਣ।
ਜ਼ਿਕਰਯੋਗ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਹਰਵੀਰ ਸਿੰਘ ਦੇ ਨਾਲ ਦੁਸ਼ਕਰਮ ਹੈ ਜਿਹੜਾ ਉਹ ਕੀਤਾ ਗਿਆ। ਅਗਵਾ ਕਰਨ ਤੋਂ ਬਾਅਦ ਕੀਤੀ ਗਈ ਇਸ ਘਟਨਾ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਰੋਸ ਦੇ ਵਜੋਂ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।